ਤੁਸੀਂ ਵੇਖ ਰਹੇ ਹੋ 5 Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਲਗਾਤਾਰ ਸਰਕਾਰ ਦੇ ਵੱਲੋਂ ਨਸ਼ਾ ਵਿਰੁੱਧ ਮੁਹਿੰਮ ਜਾਰੀ ਹੈ ਤੇ ਅੱਜ ਖਰੜ ਦੇ ਵਿੱਚ ਸ਼ਿਵਜੋਤ ਦੇ ਵਿੱਚ ਅੱਜ DGP Arpit Shukla ਦੇ ਵੱਲੋਂ ਸਰਚ ਆਪਰੇਸ਼ਨ ਲਗਾਤਾਰ ਜਾਰੀ ਹੈ। ਉਹ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਸਾਰੇ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਹੈ, 1 ਮਾਰਚ ਤੋਂ ਸ਼ੁਰੂ ਕੀਤਾ ਗਿਆ ਹੈ, ਜਿਹੜਾ ਕਿ ਇੱਕ ਬੜਾ ਜਿਹਾਦ ਹੈ ਡਰੱਗਸ ਦੇ ਖਿਲਾਫ। ਉਸੇ ਸਿਲਸਿਲੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ 1200 ਥਾਵਾਂ ਤੇ ਇਕੱਠੇ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਸੀਗੀ, ਜਿੱਥੇ ਡਰੱਗਸ ਵਿਕਦੇ ਆ ਜਾਂ ਨਸ਼ੇ ਲੋਕ ਕਰਦੇ ਆ, ਸੋ 1200 ਥਾਵਾਂ ਤੇ ਸਾਰੇ ਪੰਜਾਬ ਦੇ ਵਿੱਚ ਇਹ CASO Operation ਚਲਾਇਆ ਗਿਆ ਔਰ ਹੁਣ ਵੀ ਬਹੁਤ ਸਾਰੀ ਥਾਵਾਂ ਤੇ ਚੱਲ ਰਿਹਾ ਹੈ। ਹੁਣ ਤੱਕ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣ ਤੱਕ 19 ਪਰਚੇ ਦਰਜ ਹੋ ਚੁੱਕੇ ਆ, ਲੋਕ ਫੜੇ ਗਏ ਆ, ਰਿਕਵਰੀ ਹੋਈ ਹੈ। ਔਰ ਇਹ ਜਿਹੜਾ ਸਾਡਾ ਇੱਕ ਮੁਹਿੰਮ ਹੈ ਕਿ ਜਿਹੜੀ ਵੱਡੀ ਮੱਛੀਆਂ ਹੈ ਇਹਨਾਂ ਨੂੰ ਫੜਿਆ ਜਾਵੇ, ਜਿਹੜੇ ਬਿਗ ਫਿਸ਼ਸ ਹੈ ਇਹਨਾਂ ਨੂੰ ਫੜਿਆ ਜਾਵੇ ਤਾਂ ਕਿ ਜਿਹੜੀ ਸਪਲਾਈ ਲਾਈਨ ਹੈ ਇਸ ਨੂੰ ਕੱਟ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜੇ ਸਾਡੇ ਵੀਰ, ਜਿਹੜੇ ਬੱਚੇ ਡਰੱਗਸ ਦੇ ਵਿੱਚ ਪੈ ਗਏ ਹੈ, ਉਹਨਾਂ ਨੂੰ ਅਸੀਂ ਪ੍ਰੋਤਸਾਹਿਤ ਕਰੀਏ ਕਿ ਉਹ ਨਸ਼ਾ ਤਿਆਗ ਕੇ ਮੇਨ ਸਟਰੀਮ ਦੇ ਵਿੱਚ ਆਉਣ। ਸੋ ਇਹ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਹੈ, ਉਸੇ ਦੇ ਵਿੱਚ ਉਸੇ ਸਿਲਸਿਲੇ 'ਚ ਅੱਜ ਇਹ CASO Operation ਸਾਰੇ ਪੰਜਾਬ 'ਚ ਕੀਤਾ ਗਿਆ, ਜਿਸ ਦੇ ਵਿੱਚ ਸਾਰੇ ਸੀਨੀਅਰ ਆਫਸਰਸ ਨੇ ਆਪ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ।
ਸਰ, ਬੰਗੇ ਵੀ ਕੱਲ ਗੋਲੀਬਾਰੀ ਹੋਈ ਹੈ, ਜਿਸ ਤਰੀਕੇ ਗੈਂਗਵਾਰ ਹੋਈ ਹੈ ਤੇ ਇਸ ਦੇ ਨਾਲ ਨਾਲ ਅੰਮ੍ਰਿਤਸਰ ਵੀ ਅੱਜ ਫਾਇਰਿੰਗ ਦੀ ਘਟਨਾਕ੍ਰਮ ਸਾਹਮਣੇ ਆਏ ਨੇ। ਲੱਗਦਾ ਕੋਈ ਚੀਜ਼ ਕੋਈ ਆਇਡੈਂਟੀਫਾਈ ਜਾਂ ਗ੍ਰਿਫਤਾਰੀ ਕੁਝ ਮਾਮਲੇ 'ਚ ਹੋਈ ਨੇ?
ਜਿਹੜਾ ਕੱਲ ਬੰਗੇ ਹੋਇਆ, ਇਹ ਆਪਸੀ ਦੁਸ਼ਮਣੀ ਦਾ ਨਤੀਜਾ ਸੀਗਾ। ਦੋ ਗਰੁੱਪਸ ਦੇ ਵਿੱਚ ਟਸਲ ਚੱਲ ਰਹੀ ਸੀ ਔਰ ਕੱਲ ਵਿਵਾਦ ਹੋਇਆ, ਉਸ ਦੇ ਬਾਅਦ ਇਹ ਗੋਲੀਬਾਰੀ ਹੋਈ। ਜਿਹੜੇ ਅਕਿਊਜ਼ਡ ਨੇ ਉਹ ਆਇਡੈਂਟੀਫਾਈ ਕੀਤੇ ਜਾ ਚੁੱਕੇ ਹੈ, ਬਹੁਤ ਛੇਤੀ ਉਹ ਸਾਡੀ ਗ੍ਰਿਫਤ ਦੇ ਵਿੱਚ ਹੋਣਗੇ।
ਤੇ ਅੰਮ੍ਰਿਤਸਰ ਵੀ ਸਰ ਅੱਜ ਤੜਕਸਾਰ ਫਾਇਰਿੰਗ ਹੋਈ ਹੈ ਬੱਸ ਅੱਡੇ ਦੇ ਵਿੱਚ।
ਉਹ ਵੀ ਹੁਣ ਤੱਕ ਜਿਹੜਾ ਇਨਵੈਸਟੀਗੇਸ਼ਨ ਜਾਰੀ ਹੈ, ਬਟ ਉਹ ਵੀ ਸਾਨੂੰ ਇਹੀ ਹੈ ਕਿ ਆਪਸ ਦੇ ਵਿੱਚ ਤਕਰਾਰ ਹੋਣ ਦੇ ਬਾਅਦ ਇਹ ਫਾਇਰਿੰਗ ਹੋਈ ਹੈ।
ਸਰ, ਵੱਖ-ਵੱਖ ਥਾਵਾਂ ਤੇ ਆਪਰੇਸ਼ਨ ਜਾਰੀ ਹੈ, ਕੋਈ ਰਿਕਵਰੀ ਦਾ ਸੁਨੇਹਾ ਹੈ, ਕੋਈ ਵੱਡੀ ਰਿਕਵਰੀ ਇਸ ਦੇ ਵਿੱਚ ਮਿਲ ਪਾਈ ਹੋਵੇ? ਕਿਉਂਕਿ
ਅਜੇ ਚੂੰਕਿ ਇਹ ਆਪਰੇਸ਼ਨ ਚੱਲ ਰਿਹਾ ਹੈ, ਸੋ ਸ਼ਾਮ ਤੱਕ ਅਸੀਂ ਜਿਹੜਾ ਸਾਡੇ ਕੋਲ ਟੈਬੂਲੇਟ ਹੋਏਗਾ ਅਸੀਂ ਮੀਡੀਆ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਤੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 19 ਪਰਚੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦਰਜ ਹੋ ਚੁੱਕੇ ਹੈ।
1200 ਜਗ੍ਹਾ ਸਰ, 1200 ਜਗ੍ਹਾ ਹੋ ਰਹੀ ਹੈ ਸਾਈਮਲਟੇਨੀਅਸ?
ਹਾਂ, ਤਕਰੀਬਨ 1200 ਜਗ੍ਹਾ ਤੇ ਇਹ ਸਾਰੇ ਪੰਜਾਬ ਦੇ ਵਿੱਚ ਰੇਡਸ ਕੀਤੇ ਜਾ ਰਹੇ।
ਕਿੰਨਾ ਕਾਮਯਾਬ ਰਿਹਾ ਕਾਸੋ ਸਰ, ਚੱਲਦਾ ਅਪ੍ਰੈਲ ਤੋਂ ਚੱਲ ਰਿਹਾ ਬਈ?
ਦੇਖੋ, ਇਸ ਦਾ ਨਤੀਜਾ ਤੁਹਾਡੇ ਸਾਹਮਣੇ ਹੈ। ਲਗਭਗ 24,000 ਦੇ ਕਰੀਬ ਪਰਚੇ ਹੁਣ ਤੱਕ ਦਰਜ ਅਸੀਂ ਕੀਤੇ ਆ। 36,000 ਦੇ ਕਰੀਬ ਜਿਹੜੇ ਡਰੱਗ ਪੈਡਲਰਸ ਔਰ ਡਰੱਗ ਸਮਗਲਰਸ ਹੈ, ਇਹਨਾਂ ਨੂੰ ਗ੍ਰਿਫਤਾਰ ਕਰਨ 'ਚ ਪੁਲਿਸ ਨੂੰ ਕਾਮਯਾਬੀ ਮਿਲੀ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਔਰ ਓਟ ਸੈਂਟਰਸ ਦੇ ਵਿੱਚ ਲੈ ਕੇ ਗਏ ਹੈ, ਉਹਨਾਂ ਨੂੰ ਦਾਖਲ ਕਰਾਇਆ ਹੈ। ਨਾਲ ਦੀ ਨਾਲ ਸਾਡਾ ਮੇਨ ਫੋਕਸ ਵੱਡੀ ਫਿਸ਼ਸ ਦੇ ਉੱਤੇ ਹੈ। ਜਿਹੜੇ ਵੱਡੇ ਸਮਗਲਰਸ ਹੈ, ਉਹਨਾਂ ਤੇ ਸਾਡਾ ਮੇਨ ਫੋਕਸ ਹੈ। ਉਹਨਾਂ ਦੀ ਪ੍ਰਾਪਰਟੀਆਂ ਫੋਰਫੀਟ ਕੀਤੀਆਂ, ਉਹਨਾਂ ਦੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਟਰੇਸ ਕਰਦਿਆਂ ਹੋਇਆਂ, ਬੈਕਵਰਡ ਫਾਰਵਰਡ ਲਿੰਕੇਜਸ ਨੂੰ ਕਨੈਕਟ ਕਰਦਿਆਂ ਹੋਇਆਂ ਉਹਨਾਂ ਸਾਰਿਆਂ ਦੇ ਖਿਲਾਫ ਐਕਸ਼ਨ ਲਿਆ ਗਿਆ।
ਸਰ, ਕੁਝ ਪਤਾ ਲੱਗਿਆ ਇੰਨਾ ਨਸ਼ਾ ਪੰਜਾਬ ਦੇ ਵਿੱਚ ਆ ਰਿਹਾ, ਕਿੱਥੋਂ ਆ ਰਿਹਾ ਇੰਨਾ ਸਾਰਾ, ਇੰਨੀ ਜ਼ਿਆਦਾ ਸਪਲਾਈ ਕਿੱਥੋਂ ਹੋ ਰਹੀ ਹੈ?
ਨਹੀਂ, ਨਸ਼ਾ ਦੇਖੋ, Punjab being a border state, ਬਹੁਤ ਸਾਰੀ ਸਾਡੀ ਆਪਣੀ ਪ੍ਰੋਬਲਮਸ ਹੈਗੀਆਂ ਹੈ। ਇੱਕ ਐਨੀਮੀ ਕੰਟਰੀ ਦੇ ਨਾਲ ਸਾਡਾ ਬਾਰਡਰ ਲੱਗਦਾ ਹੈ ਔਰ ਬਹੁਤ ਸਾਰੀ ਡਰੱਗ ਸਾਡੀ ਵਿਦੇਸ਼ ਤੋਂ ਆਉਂਦੀ ਹੈ। ਕੁਝ ਸਾਡੇ ਜਿਹੜੇ ਹਿੰਦੁਸਤਾਨ ਦੇ ਵਿੱਚ ਵੀ, ਕਿਉਂਕਿ ਜਿੱਥੇ ਮਾਰਕੀਟ ਹੁੰਦੀ ਉੱਥੇ ਡਰੱਗਸ ਆਉਂਦੇ ਆ। ਸੋ ਅਸੀਂ ਡੈਡੀਕੇਟਡਲੀ ਡੇਲੀ ਬੇਸਿਸ ਤੇ ਇਹਨੂੰ ਮੋਨੀਟਰਿੰਗ ਕਰਕੇ ਇਸ ਡਰੱਗਸ ਦਾ ਬਹੁਤ ਇਹਦਾ ਅਸੀਂ ਘੱਟ ਹੋ ਕੇ ਆਏ ਔਰ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਆ। ਜਿਹੜੀ ਸਾਡੀ ਹੈਲਪਲਾਈਨ ਹੈ, ਉਸ ਦੇ ਵਿੱਚ ਬਹੁਤ ਸਾਰੀ ਇਨਫੋਰਮੇਸ਼ਨ ਸਾਨੂੰ ਪ੍ਰਾਪਤ ਹੁੰਦੀਆਂ ਨੇ ਔਰ ਉਸ ਦੇ ਉੱਤੇ ਕਾਰਵਾਈ ਕੀਤੀ ਜਾਂਦੀ
ਦਿੱਲੀ ਬਲਾਸਟ ਤੋਂ ਬਾਅਦ ਸਰ ਕਿਵੇਂ ਆਪਣਾ ਸਿਕਿਉਰਿਟੀ ਅਰੇਂਜਮੈਂਟਸ ਹੈਗੇ ਆਫਟਰ ਦਿੱਲੀ ਬਲਾਸਟ, ਕੀ ਅਰੇਂਜਮੈਂਟਸ ਹੈਗੇ ਆਪਣੇ, ਵਧੀਆ ਸਭ ਕੁਛ?
ਸਰ, ਲੋਕ ਕਹਿੰਦੇ ਨੇ ਕਿ ਅਸੀਂ ਜੇ ਗੁਪਤ ਸਰ ਜੇ ਗੁਪਤ
ਹੈ। ਜੀ ਬਿਲਕੁਲ, ਆਫਟਰ ਦਿੱਲੀ ਬਲਾਸਟ ਸਾਡੇ ਸਟੇਟ ਦੇ ਵਿੱਚ ਵੀ ਰੈੱਡ ਅਲਰਟ ਜਾਰੀ ਕੀਤਾ ਹੈ। ਇੰਟੈਂਸਿਵ ਚੈਕਿੰਗ ਗੱਡੀਆਂ ਦੀ ਚੱਲ ਰਹੀ ਹੈ। ਜਿਹੜੇ ਸਾਡੇ ਲੋਕਾਂ, ਜਿੱਥੇ ਲੋਕਾਂ ਦਾ ਇਕੱਠ ਜ਼ਿਆਦਾ ਹੁੰਦਾ ਹੈ, ਉੱਥੇ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਔਰ ਆਪਰੇਸ਼ਨਸ ਪਲਾਨ ਕੀਤੇ ਹੈ ਜੋ ਸਾਡੇ ਚੱਲ ਰਹੇ ਆ। ਇਸ ਦੇ ਨਾਲ ਨਾਲ ਜਿਹੜੇ ਸਾਡੇ ਬਾਰਡਰ ਖੇਤਰ ਹੈ, ਉਹਨਾਂ ਦੇ ਵਿੱਚ ਵੀ ਚੌਕਸੀ ਵਧਾਈ ਗਈ ਹੈ।
ਸਰ, ਕਿਤੇ ਗੁਪਤ ਜੇ ਸੂਚਨਾਵਾਂ ਪੁਲਿਸ ਨੂੰ ਮਿਲਦੀਆਂ ਨੇ ਤਾਂ ਉਹ ਸੂਚਨਾਵਾਂ ਗੁਪਤ ਨਹੀਂ ਰਹਿੰਦੀਆਂ, ਉਹ ਸਮਗਲਰਾਂ ਕੋਲ ਪਹੁੰਚ ਜਾਂਦੀਆਂ ਨੇ। ਇੱਕ ਮਾਮਲਾ ਬਡਰੁੱਖਾਂ ਦੇ ਪਿੰਡ ਤੋਂ ਸਾਹਮਣੇ ਆਇਆ ਕਰਮ ਸਿੰਘ ਦਾ, ਕਿ ਉਹਨਾਂ ਨੂੰ ਹਸਬੈਂਡ ਵਾਈਫ ਨੂੰ ਮਾਰਨ ਪੈ ਗਏ ਨੇ 100 ਤੋਂ 150 ਬੰਦਾ, ਤੇ ਉਹ ਕਹਿੰਦੇ ਵੀ ਸਾਡੇ ਤੇ ਇਹੀ ਇਲਜ਼ਾਮ ਲੱਗੇ ਨੇ ਕਿ ਤੁਸੀਂ ਜੀ ਸਾਡੀ ਜਿਹੜੀ ਇਨਫੋਰਮੇਸ਼ਨ ਹੈ ਪੁਲਿਸ ਤੱਕ ਪਹੁੰਚਾਉਂਦੇ ਹੋ।
ਦੇਖੋ, ਇੱਕ ਕੋਈ ਆਈਸੋਲੇਟਡ ਇਨਸੀਡੈਂਟ, ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹਾਂਗਾ ਕਿਉਂਕਿ ਮੇਰੇ ਕੋਲ ਜਾਣਕਾਰੀ ਨਹੀਂ ਹੈ। ਬਟ ਮੈਂ ਇਹ ਦੱਸਣਾ ਚਾਹਾਂਗਾ ਤੁਹਾਨੂੰ ਕਿ ਸਾਡੀ ਜਿਹੜੀ ਹੈਲਪਲਾਈਨ ਹੈ ਪੁਲਿਸ, ਜਿਹੜੀ ਡਰੱਗਸ ਦੀ ਹੈਲਪਲਾਈਨ ਹੈ, ਉਸ ਦੇ ਵਿੱਚ ਰੋਜ਼ ਸੈਂਕੜੇ ਫੋਨ ਕਾਲਸ ਆਉਂਦੀਆਂ ਨੇ, ਜਿਸ ਨੂੰ ਅਸੀਂ ਵੈਰੀਫਾਈ ਕਰਕੇ ਉਸ ਦੇ ਉੱਤੇ ਐਕਸ਼ਨ ਵੀ ਲੈਂਦੇ ਹਾਂ ਔਰ ਬਹੁਤ ਸਾਰੇ ਪਰਚੇ, ਹਜ਼ਾਰਾਂ ਦੀ ਸੰਖਿਆ 'ਚ ਪਰਚੇ ਲੋਕਾਂ ਦੀ ਇਨਫੋਰਮੇਸ਼ਨ ਤੇ ਦਰਜ ਹੋਏ ਆ। ਸੋ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਆ। ਬਿਨਾਂ ਲੋਕਾਂ ਦੇ ਸਹਿਯੋਗ ਦੇ ਕੋਈ ਵੀ ਇਸ ਤਰ੍ਹਾਂ ਦੀ ਮੁਹਿੰਮ ਸੰਭਵ ਨਹੀਂ ਹੈ। So we are getting lot of public support.
Thank you.
Thank you.
ਠੀਕ ਹੈ
Thank you, sir.
Thank you.
ਤਾਂ।